ਆਹ ਗੁਰੂ ਨਾਨਕ ਸਾਹਿਬ ਬੈਠੇ, ਸੱਜੇ ਹੱਥ ਕੌਣ ਬੈਠਾ ਹੈ? ਗੁਰੂ ਅੰਗਦ ਦੇਵ ਜੀ। ਇਹ ਜਦੋਂ ਮਹਾਰਾਜ ਨੇ ਗੱਦੀ ਦੇ ਦਿੱਤੀ, ਉਦੋਂ ਦਾ ਜ਼ਿਕਰ ਬੜਾ ਜ਼ਰੂਰੀ ਤੁਹਾਡੇ ਲਈ। ਆਹ ਗੁਰੂ ਨਾਨਕ ਸਾਹਿਬ ਬੈਠੇ, ਸੱਜੇ ਹੱਥ ਗੁਰੂ ਅੰਗਦ ਸਾਹਿਬ। ਪਤਾ ਨਹੀਂ ਬਾਬੇ ਨਾਨਕ ਦੀ ਕੀ ਮੌਜ ਆਈ, ਇੰਜ ਸੱਜਾ ਹੱਥ ਹਿਲਾ ਕੇ ਨਾ ਮਹਾਰਾਜ ਤੇ ਗੁਰੂ ਅੰਗਦ ਦੇਵ ਜੀ ਨੂੰ ਪਤਾ ਕੀ ਕਹਿੰਦੇ? ਕਹਿੰਦੇ, ਮੇਰੀ ਸੰਗਤ ਨੂੰ ਕਹਿ ਦੇਣਾ। ਕੀ ਮੌਜ ਆਈ। ਗੁਰੂ ਅੰਗਦ ਸਾਹਿਬ ਨੇ ਇੰਜ ਹੱਥ ਜੋੜੇ, ਮਹਾਰਾਜ ਹੁਕਮ ਕਰੋ, ਕੀ ਕਵਾਂ? ਆਹ ਗੁਰੂ ਨਾਨਕ ਸਾਹਿਬ ਬੈਠੇ ਆ, ਸੱਜੇ ਹੱਥ ਗੁਰੂ ਅੰਗਦ ਦੇਵ ਜੀ, ਭਾਈ ਲਹਿਣਾ ਜੀ। ਆਪਣਾ ਸੱਜਾ ਹੱਥ ਹਿਲਾ ਕੇ ਨਾ ਮਹਾਰਾਜ ਕਹਿੰਦੇ ਗੁਰੂ ਅੰਗਦ ਸਾਹਿਬ ਨੂੰ, ਮੇਰੀ ਸੰਗਤ ਨੂੰ ਜਿੱਥੇ ਜਿੱਥੇ ਦੀਵਾਨ ਲੱਗਣਗੇ ਕਹਿ ਦੇਣਾ। ਉਹ ਕਹਿੰਦੇ, ਜੀ ਹੁਕਮ ਕਰੋ, ਕੀ ਕਵਾਂ? ਆਹ ਸੁਣਨ ਵਾਲੀ ਗੱਲ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਆਉਣ ਵਾਲੇ ਸਮੇਂ 'ਚ ਜਿੱਥੇ ਜਿੱਥੇ ਦੀਵਾਨ ਲੱਗਣਗੇ, ਮੇਰੀ ਸੰਗਤ ਨੂੰ ਕਹਿ ਦੇਣਾ, ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ। ਹੁਣ ਤਕੜਾ ਜੈਕਾਰਾ ਦੇਣਾ ਸੁਣ ਕੇ, ਬਾਬਾ ਜੀ ਦਾ ਬਚਨ ਅੱਜ ਆ ਲਿਜਾਣਾ। ਗੁਰੂ ਨਾਨਕ ਸਾਹਿਬ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਆ, ਕਹਿੰਦੇ, ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ, ਜਿਹੜਾ ਜਪਜੀ ਸਾਹਿਬ ਦਾ ਪਾਠ ਪ੍ਰੇਮ ਨਾਲ ਕਰੇਗਾ, ਉਹਨੂੰ ਮੇਰੀ ਨੇੜਤਾ ਪ੍ਰਾਪਤ ਹੋਏਗੀ। ਦਿਓ ਪਿਆਰ ਨਾਲ ਜੈਕਾਰਾ ਜੀ। ਨੇੜਤਾ। ਗੁਰੂ ਨਾਨਕ ਸਾਹਿਬ ਕਹਿੰਦੇ, ਜਿਹੜਾ ਜਪਜੀ ਸਾਹਿਬ ਪ੍ਰੇਮ ਨਾਲ ਪੜ੍ਹੇਗਾ, ਉਹਦੇ ਮੈਂ ਨੇੜੇ ਹੋ ਕੇ ਵਰਤਾਂਗਾ, ਉਹਦੇ ਮੈਂ ਨੇੜੇ ਹੋ ਜਾਵਾਂਗਾ। ਤੁਸੀਂ ਕਹੋ ਕਿ ਗੁਰਇਕਬਾਲ ਸਿੰਘ ਕੋਲੋਂ ਤਾਂ ਨਹੀਂ ਕਹਿ ਰਹੇ। ਇਸ ਕਰਕੇ ਇਤਿਹਾਸਕ ਗ੍ਰੰਥ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀਆਂ ਉਹ ਲਾਈਨਾਂ ਸੁਣ ਲਓ, ਜਿਹਦੀ ਇਤਿਹਾਸਕ ਗੁਰਦੁਆਰੇ ਕਥਾ ਹੁੰਦੀ ਹੈ।
ਜਪੁ ਜੀ ਸੇਵਨ ਪ੍ਰੀਤ ਸੋ ਜਾਹੀ। ਇਹ ਕੋਈ ਕਵਿਤਾ ਨਹੀਂ ਹੈ, ਕੋਈ ਧਾਰਨਾ ਨਹੀਂ। ਇਹ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਮਹਾਕਵੀ ਭਾਈ ਸੰਤੋਖ ਸਿੰਘ ਜੀ, ਉਹਦੇ ਵਿੱਚ ਜ਼ਿਕਰ ਹੈ ਗੁਰੂ ਅੰਗਦ ਸਾਹਿਬ ਤੇ ਗੁਰੂ ਨਾਨਕ ਸਾਹਿਬ। ਜਪੁ ਜੀ ਸੇਵਨ ਪ੍ਰੀਤ ਸੋ ਜਾਹੀ। ਗੁਰੂ ਨਾਨਕ ਸਾਹਿਬ ਗੁਰੂ ਅੰਗਦ ਸਾਹਿਬ ਨੂੰ ਕਹਿੰਦੇ, ਜਿਹੜਾ ਪ੍ਰੀਤ ਨਾਲ ਜਪੁ ਜੀ ਸਾਹਿਬ ਦਾ ਸਹਾਰਾ ਲਏਗਾ, ਮਮ ਸਮੀਪ। ਮਮ ਦਾ ਕੀ ਅਰਥ ਹੈ ਰਾਂਚੀ ਵਾਲਿਓ? ਮਮ ਮੇਰੀ। ਸਮੀਪ ਦਾ ਕੀ ਅਰਥ ਹੁੰਦਾ? ਨੇੜੇ। ਸਮੀਪ ਦਾ ਅਰਥ ਜ਼ਿਆਦਾ ਨੂੰ ਪਤਾ ਹੋਏਗਾ ਤੁਹਾਡੇ। ਥੋੜ੍ਹੀ ਜਿਹੀ ਤੋਂ ਹਿੰਦੀ ਦੀ ਖੁਸ਼ਬੂ ਵੀ ਆਉਂਦੀ ਤੇ ਸਿੰਧੀ ਦੀ ਵੀ। ਇਹ ਬਾਬਾ ਨਾਨਕ ਕਹਿ ਰਹੇ। ਆਏ, ਆਏ, ਆਏ। ਜਪੁ ਜੀ ਸੇਵਨ ਪ੍ਰੀਤ ਸੋ ਜਾਹੀ, ਮਮ ਸਮੀਪ, ਮੇਰੀ ਨੇੜਤਾ, ਸਮੀਪ ਮੇਰੀ ਨੇੜਤਾ, ਪ੍ਰਾਪਤ ਹੋਏ ਤਾਹੀ। ਜਿਹੜਾ ਜਪੁ ਜੀ ਸਾਹਿਬ ਪ੍ਰੇਮ ਨਾਲ ਪੜ੍ਹੇਗਾ, ਇਹਦਾ ਸਹਾਰਾ ਲਏਗਾ, ਉਹਦੇ ਕੰਮ ਮੈਂ ਨੇੜੇ ਹੋ ਕੇ ਕਰਾਂਗਾ। ਕਹਿ ਦਿਓ ਗੱਜ ਕੇ ਸਤਿਨਾਮ। ਨੇੜੇ ਹੋ। ਇਹ ਗੱਲਾਂ ਛੋਟੀਆਂ ਨਹੀਂ। ਬਾਬੇ ਨੇ ਕੋਈ ਗੱਲ ਕਹੀ ਹੋਵੇ ਤੇ ਫੜ ਲਿਆ ਕਰੋ ਬਾਬੇ ਦੇ ਚਰਨ। ਬਾਬਾ ਜੀ, ਤੁਸੀਂ ਕਿਹਾ। ਦੇਖੋ, ਮੈਂ ਵੀ ਗ੍ਰਸਤੀ ਹਾਂ, ਤੁਸੀਂ ਵੀ ਬਹੁਤੇ ਗ੍ਰਸਤੀ ਬੈਠੇ ਹੋ। ਗ੍ਰਸਤੀ ਵਿੱਚ ਕੋਈ ਦੁੱਖ ਸੁੱਖ ਆਵੇ, ਇਹ ਬਾਬੇ ਦਾ ਬਚਨ ਸੰਭਾਲੋ, ਜਿਹੜਾ ਜਪੁ ਜੀ ਸਾਹਿਬ ਵੱਲ ਧਿਆਨ ਕਰੇਗਾ, ਉਹਦੇ ਮੈਂ ਨੇੜੇ ਹੋ ਕੇ ਵਰਤਾਂ। ਆਖੋ ਸਤਿਨਾਮ। ਨੇੜੇ ਹੋ ਕੇ। ਜਰਾ ਜਿਹੀ ਟੈਨਸ਼ਨ ਆਵੇ, ਇਹਦੇ ਪਾਠ ਸ਼ੁਰੂ ਕਰ ਦਿਆ ਕਰੋ। ਗੁਰੂ ਨਾਨਕ ਵਰਤਣਾ ਸ਼ੁਰੂ। ਕੰਮ ਜਾਇਜ਼ ਹੋਵੇ, ਨਜਾਇਜ਼ ਨਾ ਹੋਵੇ। ਸਾਡੇ ਪੰਜਾਬ 'ਚ ਇੱਕ ਇਲਾਕਾ ਹੈ ਪੱਤੋਕੀ। ਬਾਬਾ ਨੰਦ ਸਿੰਘ ਜੀ ਨੇ ਉੱਥੇ 10-15 ਦਿਨਾਂ ਦਾ ਸਮਾਂ ਦਿੱਤਾ। ਪੱਤੋਕੀ ਵਿੱਚ ਆ ਗਈ ਪੂਰਨਮਾਸ਼ੀ।
ਰੋਜ਼ ਰਾਤ ਦੀਵਾਨ ਸਜਦੇ ਸੀ। ਸਭ ਤੋਂ ਉੱਤੇ ਮਹਾਰਾਜ ਦੇ ਪ੍ਰਕਾਸ਼, ਫਿਰ ਰਾਗੀ, ਫਿਰ ਸੰਗਤ। ਬਾਬਾ ਜੀ ਟੋਇਆ ਪੁੱਟ ਕੇ ਬਹਿੰਦੇ ਨੀਵੇਂ ਸੰਗਤ ਤੋਂ। ਤੇ ਇੱਕ ਸੇਵਾਦਾਰ ਨੇ ਆ ਕੇ ਕਿਹਾ 9:30 ਵਜੇ, 10 ਵਜੇ, ਬਾਬਾ ਜੀ ਅੱਜ ਪੂਰਨਮਾਸ਼ੀ ਕਰਕੇ ਇਕੱਠ ਬਹੁਤ ਜ਼ਿਆਦਾ, 20-25 ਹਜ਼ਾਰ ਦਾ, ਤੇ ਲੰਗਰ ਨਾ ਘਟ ਜੇ। ਆਖੋ ਸਤਨਾਮ। ਲੰਗਰ ਲੱਗਦਾ ਵੀ 5-7 ਹਜ਼ਾਰ ਦਾ ਹੀ ਹੈ। ਹੁਣ ਮੈਂ ਗੱਲ ਡਿਟੇਲ ਨਾਲ ਨਹੀਂ ਕਰਨੀ। ਬਾਬਾ ਨੰਦ ਸਿੰਘ ਨੇ ਕਿਸੇ ਵੇਲੇ ਮੌਜ ਵਿੱਚ ਕਹਿ ਦਿੱਤਾ ਸੀ, ਪੱਕਿਆ ਪਕਾਇਆ ਭੇਜੇਗਾ ਤੇ ਛਕਾਂਗੇ, ਭਰੋਸੇ ਤੇ ਕਹਿ ਦਿੱਤਾ। ਉੱਥੇ ਪੱਕਦਾ ਵੀ ਨਹੀਂ ਸੀ ਤੇ ਆਣਾ ਵੀ ਪੱਕਿਆ ਪਕਾਇਆ। ਇਹਨੂੰ ਕੀ ਕਹੋਗੇ? ਮਾੜੀ ਹੋ ਗਈ ਨਾ ਟੈਂਸ਼ਨ। ਸੰਗਤ 20-25 ਹਜ਼ਾਰ ਬੰਦਾ, ਲੰਗਰ 5-7 ਹਜ਼ਾਰ। ਬਾਬਾ ਜੀ, ਬਾਬਾ ਨੰਦ ਸਿੰਘ ਨੇ ਉਸ ਵੇਲੇ ਕੀ ਕਿਹਾ, ਇਹ ਸਿਰਫ ਗੱਲ ਸਮਝਿਓ। ਬਾਬਾ ਜੀ ਨੇ ਉਹਨੂੰ ਸੇਵਾਦਾਰ ਨੂੰ ਬੁਲਾਉਂਦੇ, ਲੰਗਰ ਪਿਆ ਕਿੱਥੇ ਹੈ? ਜੀ ਫਲਾਣੀ ਜਗ੍ਹਾ। ਕਾਹਦੇ 'ਚ ਪਿਆ? ਜੀ ਟੱਪਾਂ 'ਚ ਪਿਆ। ਤੇ ਬਾਬਾ ਜੀ ਪਤਾ ਕੀ ਕਹਿੰਦੇ? ਬਾਬਾ ਜੀ ਕਹਿੰਦੇ, ਜਿੱਥੇ ਲੰਗਰ ਪਿਆ ਇੱਕ ਸਿੰਘ ਬਹਾ ਦਿਓ ਜਿਹੜਾ ਨਿਰੰਤਰ ਜਪਜੀ ਸਾਹਿਬ ਦਾ ਪਾਠ ਕਰੀ ਜਾਵੇ। ਆਖੋ ਸਤਨਾਮ। ਜਿੱਥੇ ਲੰਗਰ ਪਿਆ ਨਾ, ਉਹਦੇ ਕੋਲ ਨਿਰੰਤਰ ਸਮਝਦੇ ਹੋ? ਇੱਕ ਮੁੱਕ ਗਿਆ, ਦੂਜਾ ਸ਼ੁਰੂ ਕਰ, ਉਹਨੂੰ ਨਿਰੰਤਰ ਕਹਿੰਦੇ ਆ। ਦੂਜਾ ਮੁੱਕ ਜੇ, ਤੀਜਾ ਸ਼ੁਰੂ ਕਰ। ਇੱਕ ਜਪਜੀ ਸਾਹਿਬ ਚਲਾ। ਉਹ ਤੁਰਨ ਲੱਗਾ ਤੇ ਬਾਬਾ ਜੀ ਕਹਿੰਦੇ, ਉਰੇ ਆ, ਵਰਤਾ ਕੌਣ ਰਿਹਾ? ਕਹਿੰਦੇ 15 ਮੁੰਡਿਆਂ ਦਾ ਜਥਾ ਕਿਸੇ ਇਲਾਕੇ ਦਾ, ਉਹਨਾਂ ਦੀ ਡਿਊਟੀ ਵਰਤਾਉਣ ਦੀ। ਇਹ ਗੱਲਾਂ ਸਮਝੋ। ਬਾਬਾ ਨਾਨਕ ਸਿੰਘ ਜੀ ਕਹਿੰਦੇ, ਜਿਹੜਾ ਜਥਾ ਵਰਤਾ ਰਿਹਾ ਨਾ 15 ਕੁ ਬੰਦਿਆਂ ਦਾ, ਮੁੰਡਿਆਂ ਦਾ, ਉਹਨਾਂ ਨੂੰ ਇੱਕ ਗੱਲ ਕਹਿ ਦਿਓ, ਲੰਗਰ ਵਰਤਾਣ ਵੇਲੇ ਮੂੰਹ ਵਿੱਚ ਦੋ ਪੰਕਤੀਆਂ ਪੜ੍ਹੀ ਜਾਣ, ਤਿਚਰ ਮੂਲ ਨਾ ਥੁੜੀਂਦੋ। ਬੋਲੋ, ਤਿਚਰ ਮੂਲ ਨਾ। ਹੁਣ ਅੱਧਿਆਂ ਤੋਂ ਵੱਧ ਸਮਝ ਗਏ ਹੋਣੇ। ਉੱਥੇ ਕੋਈ ਚੀਜ਼ ਥੁੜ ਨਹੀਂ ਸਕਦੀ ਜਿੱਥੇ ਤੇਰੀ ਕਿਰਪਾ ਹੋ ਜਾਏ। ਆਖੋ ਸਤਨਾਮ। ਗੁਰਬਾਣੀ ਦੀ ਪੰਕਤੀ, ਤਿਚਰ ਮੂਲ ਨਾ ਥੁੜੀਂਦੋ, ਜਿਚਰ ਆਪ ਕਿਰਪਾਲ। ਸ਼ਬਦ ਖੁੱਟ ਬਾਬਾ ਨਾਨਕਾ ਖਾਏ ਖਰਚ। ਬਾਬਾ ਜੀ ਕਹਿੰਦੇ ਉਹਨਾਂ ਨੂੰ ਕਹੋ ਲੰਗਰ ਵਰਤਾਉਂਦੇ ਆ ਦੋ ਪੰਕਤੀਆਂ ਦਾ ਜਾਪ ਮੂੰਹ ਤੇ ਰੱਖਣ। ਇੱਕ ਟੱਪ ਤੋਂ ਕੱਪੜਾ ਲਾਹ ਕੇ ਇਹ ਨਹੀਂ ਵੇਖਣਾ ਚੀਜ਼ ਕਿੰਨੀ ਰਹਿ ਗਈ, ਬਸ ਮਾੜਾ ਜਿਹਾ ਕੱਪੜਾ ਚੁੱਕਣਾ, ਚੀਜ਼ ਬਾਲਟੀ ਪਾਣੀ ਵਰਤਾਈ ਜਾਣੀ, ਵੇਖਣਾ ਨਹੀਂ ਕਿੰਨੀ। ਤੀਜਾ, ਇੱਕ ਨਿਰੰਤਰ ਜਪਜੀ ਸਾਹਿਬ ਚਲਾ ਦਿਓ। ਇਹ ਗੱਲਾਂ ਕੋਈ ਮੈਂ ਨਹੀਂ ਕਹਿੰਦਾ ਫਲਾਣੀ ਸੰਪਰਦਾ ਨਾਲ ਜੁੜ ਜਾਓ, ਵਿੱਚੋਂ ਤੱਤ ਲਓ, ਤੱਤ।
ਕਿ ਇੱਕ ਸੰਗਤ ਜ਼ਿਆਦਾ ਆ ਗਈ ਹੈ ਤੇ ਲੰਗਰ ਦਾ ਡਰ ਹੈ ਵੀ ਥੁੜ ਨਾ ਜਾਏ, ਲੋਕੀ ਕੀ ਕਹਿਣਗੇ, ਭੁੱਖੇ ਆ ਗਏ, ਮਿਲਿਆ ਨਹੀਂ। ਸਹਾਰਾ ਕਿਹਦਾ ਲਿਆ? ਜਪਜੀ ਸਾਹਿਬ। ਰਾਤੀ 2 ਵਜੇ ਭੋਗ ਪਿਆ, ਸੇਵਾਦਾਰ ਆਇਆ, ਕਹਿੰਦਾ, ਬਾਬਾ ਜੀ, ਪਤਾ ਨਹੀਂ ਕੀ ਕਲਾ ਵਰਤੀ ਹੈ, ਸਾਰੀ ਸੰਗਤ ਲੰਗਰ ਛਕ ਕੇ ਗਈ ਏ, 1000 ਕੁ ਬੰਦੇ ਦਾ ਅਜੇ ਵੀ ਵੱਧ ਗਿਆ। ਆਖੋ ਸਤਨਾਮ। ਸਾਰੀ ਸੰਗਤ ਲੰਗਰ ਛਕ ਕੇ ਗਈ ਏ, 1000 ਕੁ ਬੰਦੇ ਦਾ ਅਜੇ ਵੀ ਵੱਧ ਗਿਆ। ਦੇਖੋ ਬਾਬਾ ਨੰਦ ਸਿੰਘ ਨੇ ਕੀ ਕਿਹਾ ਅੱਗੋਂ? ਇੰਜ ਹੱਥ ਜੋੜ ਕੇ ਆਖਿਆ, ਕਹਿੰਦੇ, ਇਹ ਸਾਰੀ ਕਿਰਪਾ ਜਪਜੀ ਸਾਹਿਬ ਦੀ ਹੋਈ ਹੈ। ਇਹ ਸਾਰੀ ਕਿਰਪਾ ਜਪਜੀ ਸਾਹਿਬ ਦੀ। ਦਾਸ ਦਾ ਗੱਲ ਸੁਣਾਉਣ ਦਾ ਮਤਲਬ ਇੰਨਾ ਹੀ ਹੈ, ਕੰਮ ਜਾਇਜ਼ ਹੋਵੇ, ਘਰੇਲੂ ਹੋਵੇ, ਗ੍ਰਹਿਸਤੀ ਹੋਵੇ, ਗੁਰੂ ਘਰ ਦਾ ਹੋਵੇ। ਇਹ ਬਾਬੇ ਨਾਨਕ ਨੇ ਕਿਹਾ, ਭਾਈ ਲਹਿਣਾ ਜੀ, ਮੇਰੀ ਸੰਗਤ ਨੂੰ ਕਹਿ ਦੇਣਾ, ਜਿਹੜਾ ਜਪਜੀ ਸਾਹਿਬ ਦਾ ਪ੍ਰੇਮ ਨਾਲ ਸਹਾਰਾ ਲਏਗਾ, ਉਹਦੇ ਮੈਂ ਨੇੜੇ ਹੋ ਕੇ ਵਰਤਾਂਗਾ। ਆਖੋ ਸਤਨਾਮ। ਇਹੀ ਵਰਤਣਾ, ਬਰਕਤ ਪਾ ਦੇਣੀ ਇਹੀ। ਕੋਈ ਟੈਨਸ਼ਨ ਆ ਜਾਏ, ਹੈਂਡਲ ਇੱਧਰ ਕਰਨਾ, ਹੈਂਡ ਉੱਧਰ ਨਹੀਂ ਕਰਨਾ। ਕਿਹੜਾ ਨਗ ਪਾਵਾਂ, ਕੰਮ ਸਿੱਧਾ ਹੋ ਜਾਏ, ਡੁੱਬ ਜਾਂਗੇ। ਬਾਬਾ ਕਹਿੰਦਾ, ਮੈਂ ਤੇਰੇ ਨੇੜੇ ਵਰਤਾਂਗਾ। ਇਹ ਗੁਰੂ ਇਕਬਾਲ ਸਿੰਘ ਕਹਿ ਰਹੇ, ਜਪਜੀ ਸੇਵਨ ਪ੍ਰੀਤ ਸੋ ਜਾਹੀ, ਮਮ ਸਮੀਪ ਪ੍ਰਾਪਤ ਹੋਏ ਤਾਹੀ। ਮੇਰੀ ਨੇੜਤਾ ਮਿਲ ਜਾਏਗੀ। ਦਾਸ ਚਾਹਵੇ ਤੇ 1 ਮਿੰਟ 'ਚ ਗੱਲ ਕਰਕੇ ਲੰਘ ਸਕਦਾ ਹੈ, ਪਰ ਨਿੱਕੇ ਨਿੱਕੇ ਵੇਰਵੇ ਮੈਂ ਤਾਂ ਰੱਖ ਰਿਹਾ, ਅੰਦਰ ਵਸ ਜਾਏ। ਕਿਤੇ ਲੋੜ ਨਹੀਂ ਰਾਹੂ ਵੱਲ ਜਾਣ ਦੀ, ਕਿਤੇ ਲੋੜ ਨਹੀਂ ਸਿਆਣੇ ਵੱਲ ਜਾਣ ਦੀ, ਕਿਤੇ ਲੋੜ ਨਹੀਂ ਕੇਤੂ ਵੱਲ ਜਾਣ ਦੀ, ਕਿਤੇ ਲੋੜ ਨਹੀਂ ਨਗਾਂ ਵੱਲ ਜਾਣ ਦੀ, ਕਿਤੇ ਲੋੜ ਨਹੀਂ ਪੱਤਰੀਆਂ ਵੱਲ ਜਾਣ ਦੀ। ਜਰਾ ਜਿਹੀ ਜਾਪੇ ਕੋਈ ਅਟੈਂਸ਼ਨ ਹੈ, ਜਪਜੀ ਸਾਹਿਬ ਦਾ ਨੇਮ ਵਧਾ ਕੇ ਅਰਦਾਸ ਸ਼ੁਰੂ ਕਰ ਦਿਓ, ਗੁਰੂ ਨਾਨਕ ਨੇੜੇ ਹੋ ਕੇ ਵਰਤਣਾ ਸ਼ੁਰੂ ਕਰ ਦਿਓ। ਕਹਿ ਦਿਓ ਸਤਨਾਮ। ਉਹ ਵਰਤੇ। ਹੁਣ ਪਤਾ ਨਹੀਂ ਮੈਂ ਰਾਂਚੀ 'ਚ ਇਹ ਗੱਲ ਅੱਗੇ ਬੋਲੀ ਹੈ ਕਿ ਨਹੀਂ। ਅੰਮ੍ਰਿਤਸਰ ਜਿਹੜਾ ਮੇਰਾ ਕਮਰਾ ਹੈ ਨਾ ਜੀ, ਭਲਾਈ ਕੇਂਦਰ, ਜਿੱਥੇ 2600 ਬੀਬੀਆਂ ਵਿਧਵਾ, ਜਿਨ੍ਹਾਂ ਦੇ ਪਤੀ ਨਹੀਂ ਤੇ ਬੱਚੇ ਛੋਟੇ ਆ, ਉਹ ਰਾਸ਼ਨ ਲੈਂਦੀਆਂ ਰਹਿੰਦੀਆਂ ਆਪਣੇ ਘਰਾਂ 'ਚ। ਦਾਸ ਨਾ ਭੁੰਜੇ ਬਹਿੰਦਾ ਤੇ ਮੇਰੇ ਅੱਗੇ ਇੰਨੀ ਕੁ ਪੇਟੀ ਪਈ ਹੁੰਦੀ ਹੈ, ਇਹ ਵਾਜੇ ਜਿੰਨੀ ਇੰਨੀ ਕੁ ਪੇਟੀ। ਮੈਂ ਬੈਠਾ ਹੋਇਆ ਤੇ ਕਮਰੇ 'ਚ ਆਇਆ ਇੱਕ ਸਿੰਘ, ਉਹਨੇ ਨਾ ਕੱਪੜੇ ਵਿੱਚ ਪੰਜ ਇੱਟਾਂ ਬੰਨ੍ਹੀਆਂ ਹੋਈਆਂ। ਉਹ ਮੇਰੇ ਪੇਟੀ ਦੇ ਉੱਤੇ ਜ਼ੋਰ ਨਾਲ ਰੱਖ ਕੇ ਨਾ ਇੱਟਾਂ, ਨਾਲ ਮਠਿਆਈ ਦਾ ਡੱਬਾ ਰੱਖ ਕੇ ਇੰਜ ਕਹਿੰਦਾ, ਅੱਜ ਸ਼ੁੱਕਰਵਾਰ ਏ, ਸ਼ਨੀ ਐ ਤੁਸੀਂ ਬਾਹਰ ਚਲੇ ਜਾਣਾ, ਮੈਂ ਪੰਜ ਇੱਟਾਂ ਲੈ ਕੇ ਆਇਆ, ਐਤਵਾਰ ਮੈਂ ਨੀਂਹ ਰੱਖਣੀ ਏ, ਅਰਦਾਸ ਕਰ ਦਿਓ, ਮੈਂ ਐਤਵਾਰ ਨੀਂਹ ਰੱਖ ਦਿਆਂ। ਮੈਂ ਕਿਹਾ ਤੇਰਾ ਭਲਾ ਹੋ ਜਾਏ। ਇੱਕ ਸਾਹ 'ਚ ਹੀ ਸਾਰਾ ਕੁਝ ਕਹਿ ਗਿਆ। ਮੈਂ ਕਦੀ ਇੱਟਾਂ ਵੱਲ ਵੇਖਾਂ, ਕਦੀ ਉਹਦੇ ਵੱਲ ਵੇਖਾਂ, ਹੱਥ 'ਚ ਚਾਕ ਵੀ ਫੜਿਆ ਹੋਇਆ, ਇੱਟਾਂ ਤੇ ਵਾਹਿਗੁਰੂ ਵਾਹਿਗੁਰੂ ਲਿਖ ਦਿਓ। ਹਰ ਕੰਮ ਦੀ ਮਰਿਆਦਾ ਵੇਖਣੀ ਪੈਂਦੀ। ਮੈਂ ਕਦੀ ਇੱਟਾਂ ਵੱਲ ਵੇਖਾਂ, ਕਦੀ ਮਠਿਆਈ ਦੇ ਡੱਬੇ ਵੱਲ ਵੇਖਾਂ, ਕਦੀ ਚਾਕ ਵੱਲ ਵੇਖਾਂ, ਕਦੀ ਉਹਦੇ ਵੱਲ ਵੇਖਾਂ। ਸੁਣਿਓ ਗੱਲ ਨੂੰ, ਇਹ ਗੱਲਾਂ ਨਿੱਕੀਆਂ ਨਿੱਕੀਆਂ ਪਰ ਸੁਣਿਓ। ਦਾਸ ਨੇ ਕੀ ਕਿਹਾ? ਮੈਂ ਕਿਹਾ ਜੀ ਮੈਨੂੰ ਹੁਕਮ ਕਰਦੇ ਹੋ ਤੇ ਮੈਂ ਚਾਕ ਲੈ ਕੇ ਵਾਹਿਗੁਰੂ ਲਿਖ ਦੇਣਾ, ਹੁਕਮ ਕਰਦੇ ਹੋ ਮੈਂ ਅਰਦਾਸ ਕਰ ਦੇਣਾ, ਪਰ ਜੇ ਤੁਸੀਂ ਮੰਨੋ। ਕਹਿੰਦੇ ਕੀ? ਮੈਂ ਕਿਹਾ ਨੀਂਹ ਹਫਤਾ ਲੇਟ ਰੱਖ ਲਓ, 10 ਦਿਨ ਲੇਟ ਰੱਖ ਲਓ, ਹਫਤਾ ਲੇਟ ਰੱਖ ਲਓ, ਪਰ ਪਿਓ ਤੋਂ ਬਿਨਾਂ ਨਾ ਤੁਰੋ। ਆਖੋ ਸਤਿਨਾਮ। ਇਹ ਗੱਲਾਂ ਸਮਝਿਓ, ਪਿਓ ਤੋਂ ਬਿਨਾਂ ਨਾ ਤੁਰੋ। ਕਹਿੰਦੇ ਕੀ ਮਤਲਬ? ਮੈਂ ਕਿਹਾ ਹਫਤਾ ਲੇਟ ਰੱਖ ਲਓ, ਘਰ ਦੇ ਪੰਜ ਮੈਂਬਰ ਹੋ, ਚਾਰ ਹੋ, ਛੇ ਹੋ, ਉਹ ਹਫਤੇ ਵਿੱਚ 51 ਪਾਠ ਜਪਜੀ ਸਾਹਿਬ ਹਾਜ਼ਰੀ ਲਾ ਲਓ, 101 ਲਾ ਲਓ, 84 ਲਾ ਲਓ, 70 ਲਾ ਲਓ, ਕੁਝ ਲਾ ਲਓ। ਹੁਣ ਨੀਂਹ ਰੱਖੋ। ਉਹ ਕਰਕੇ ਮੈਨੂੰ ਬੈਠਾ ਬੈਠਾ ਕਹਿੰਦਾ ਜੀ ਉਹਦੇ ਨਾਲ ਕੀ ਹੋ ਜਾਏਗਾ? ਇਹ ਗੱਲਾਂ ਸੁਣਿਓ, ਸੱਚਾਈ ਬੋਲ ਰਿਹਾ। ਮੈਨੂੰ ਕਹਿਣ ਲੱਗਾ ਜੀ ਉਹਦੇ ਨਾਲ ਕੀ ਹੋ ਜਾਏਗਾ? ਮੈਂ ਕਿਹਾ ਭੋਲਿਆ, ਇਸ ਤਰ੍ਹਾਂ ਨੀਂਹ ਰੱਖਦੇ, ਇਹ ਕਰਮ ਵਰਤਣਗੇ। ਇਹ ਜਿਹੜੇ ਕਰਮ ਹੈ ਨਾ, ਇਹ ਵਰਤਣਗੇ। ਜੇ ਕਰਮਾਂ 'ਚ ਲਿਖਿਆ ਨਾ ਗੁਆਂਢੀ ਨਾਲ ਲੜਾਈ ਹੋਣੀ ਮਕਾਨ ਬਣਦਿਆਂ ਤੇ ਹੋਊਗੀ। ਜੇ ਕਰਮਾਂ 'ਚ ਲਿਖਿਆ ਨਾ ਨਗਰ ਨਿਗਮ ਨਾਲ ਨਕਸ਼ੇ ਦੀ ਪ੍ਰੋਬਲਮ ਆਣੀ ਤੇ ਆਏਗੀ। ਜੇ ਕਰਮਾਂ 'ਚ ਲਿਖਿਆ ਨਾ ਕੋਈ ਹੋਰ ਗੱਲ ਤੇ ਹੋਊਗੀ। ਮੈਂ ਕਿਹਾ ਮੈਂ ਯਕੀਨ ਨਾਲ ਕਹਿਣਾ, ਜੇ 101 ਜਾਂ 84 ਜਾਂ 51 ਜਪਜੀ ਸਾਹਿਬ ਕਰਕੇ ਹੁਣ ਨੀਂਹ ਰੱਖੋਗੇ ਤੇ ਤੇਰੇ ਪਲਾਟ ਵਿੱਚ ਨੀਂਹ ਰੱਖਣ ਵੇਲੇ ਕੱਲੇ ਮਿਸਤਰੀ, ਮਜ਼ਦੂਰ, ਠੇਕੇਦਾਰ, ਇੰਜੀਨੀਅਰ ਨਹੀਂ ਆਣਗੇ, ਉਹ ਨੀਂਹ ਰੱਖਣ ਵੇਲੇ ਬਾਜਿਆਂ ਵਾਲੇ ਦੀਆਂ ਸ਼ਹੀਦੀ ਫੌਜਾਂ ਵੀ ਗੁਪਤ ਆਣਗੀਆਂ, ਉੱਥੇ ਪਹੁੰਚਣਗੀਆਂ। ਪਹੁੰਚਦੀਆਂ।